ਅੱਗੋਂ ਉਹਨੂੰ ਕੌਰ ਕੌਰ ਖਾਲਿਸਤਾਨੀ, ਪੰਜਾਬੀ ਅੱਤਵਾਦੀ, ਵੱਖਵਾਦੀ, ਆਪਦੀ ਸਿਕਿਉਰਿਟੀ ਵਧਾਉਣ ਵਾਸਤੇ ਉਹਨੂੰ ਮਾੜਾ ਬੋਲਣਾ ਸ਼ੁਰੂ ਕਰਤਾ। ਤੇ ਪੰਜਾਬ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਤੇ ਮੋਦੀ ਸਾਹਿਬ ਵੀ ਉੱਤੇ ਕੁਝ ਨਹੀਂ ਬੋਲੇ। ਫਿਰ ਪਰਚਾ ਕਿਉਂ ਦਰਜ ਕੀਤਾ? ਵੀਡੀਓ ਤਾਂ ਕੋਈ ਸਾਹਮਣੇ ਨਹੀਂ ਆਈ, ਪਰਚਾ ਕਿਉਂ ਦਰਜ ਕੀਤਾ ਇਹਨਾਂ ਨੇ? ਉਹਦੇ ਤੁਹਾਡੇ ਚੈਨਲ ਹੀ ਕਹਿ ਰਹੇ ਨਾ ਕੰਗਣਾ ਰਣੌਤ ਦੇ ਕਹਿਣ ਤੇ ਪਰਚਾ ਦਰਜ ਕੀਤਾ। ਮੁੱਖ ਮੰਤਰੀ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਇਹਨੂੰ ਉੱਤੇ ਕੁੜੀ ਸਾਡੀ ਤੇ ਸਾਡੀ ਭੈਣ ਤੇ ਸ਼ੇਰਨੀ ਤੇ ਪਰਚਾ ਦਰਜ ਕੀਤਾ, ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹ ਤੇ ਵੱਡੇ ਲੀਡਰਾਂ ਕਰਕੇ ਹੋ ਰਿਹਾ। ਜੇ ਮੋਦੀ ਜੀ ਵਿੱਚ ਦਖਲ ਦਿੰਦੇ, bhagwant mann ਦਖਲ ਦਿੰਦਾ, ਇਹ ਮਸਲਾ ਹੱਲ ਹੋ ਜਾਣਾ ਸੀ।
ਹਾਲਾਂਕਿ ਇਸ ਅੱਜ ਮੀਡੀਆ ਦੇ ਵਿੱਚ ਖਬਰ ਆਈ ਹੈ ਕਿ ਕੁਲਵਿੰਦਰ ਕੌਰ ਕਹਿ ਰਹੀ ਹੈ ਕਿ ਜੇ ਕੁਝ ਗਲਤ ਹੋਇਆ ਤਾਂ ਮੈਂ ਉਸ ਲਈ ਮਾਫੀ ਮੰਗ ਲੈਂਦਾ।
ਉਹ ਬਿਲਕੁਲ ਝੂਠੀ ਹੈ, ਫੇਕ ਆ, ਫੇਕ ਵੀਡੀਓ ਆ।
ਸੋ ਕੰਗਣਾ ਰਣੌਤ ਤੇ ਥੱਪੜ ਕਾਂਡ ਦਾ ਮਾਮਲਾ ਲਗਾਤਾਰ ਤੂਲ ਫੜਦਾ ਜਾ ਰਿਹਾ ਤੇ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਅੱਜ ਪੰਜਾਬ ਕਿਸਾਨ ਕਾਂਗਰਸ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਉਹਨਾਂ ਦਾ ਇਹ ਕਹਿਣਾ ਕਿ ਕੰਗਣਾ ਰਣੌਤ ਦੇ ਵੱਲੋਂ ਜਾਣਬੁੱਝ ਕੇ ਇਹ ਸਭ ਕੁਝ ਡਰਾਮਾ ਕੀਤਾ ਗਿਆ। ਸਾਡੇ ਨਾਲ ਪੰਜਾਬ ਕਿਸਾਨ ਕਾਂਗਰਸ ਦੇ ਜਿਹੜੇ ਪ੍ਰਧਾਨ ਹੈਗੇ ਨੇ ਸਿਮਰਨਜੀਤ ਸਿੰਘ ਸੰਧੂ ਮੌਜੂਦ ਨੇ। ਸੰਧੂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪੂਰਾ ਜਿਹੜਾ ਕਿ ਘਟਨਾਕ੍ਰਮ ਹੋਇਆ ਹੈ ਤੇ ਹੁਣ ਤੁਸੀਂ ਕੁਲਵਿੰਦਰ ਕੌਰ ਦੇ ਸਮਰਥਨ ਦੇ ਵਿੱਚ ਆਏ ਹੋ?
ਇਹ ਬਹੁਤ ਮੇਰੇ ਜ਼ਿਲ੍ਹੇ ਦੀ ਆ ਕੁਲਵਿੰਦਰ ਕੌਰ, ਸਾਡੀ ਭੈਣ ਆ, ਤਰਨਤਾਰਨ ਜ਼ਿਲ੍ਹੇ ਨੂੰ ਉਹ ਜੰਮਪਲ ਆ, ਬਾਰਾਂ ਸਾਲ ਤੋਂ ਨੌਕਰੀ ਕਰ ਰਹੀ ਆ। ਕੋਈ ਉਹਦੀ ਡਿਊਟੀ ਦੇ ਵਿੱਚ ਕਦੀ ਵੀ ਕੋਈ ਕੁਤਾਹੀ ਨਹੀਂ ਉਹਨੇ ਵਰਤੀ, ਕੋਈ ਉੱਤੇ ਇਲਜ਼ਾਮ ਨਹੀਂਗਾ। ਉਹਨੇ ਪਰਸ ਚੈੱਕ ਕਰਨ ਵਾਸਤੇ ਉਹਦੀ ਡਿਊਟੀ ਬਣਦੀ ਸੀ ਉਹਨੇ ਕਿਹਾ, ਪਰ ਉਹਨੇ ਅੱਗੋਂ ਅੱਗੋਂ ਉਹਨੂੰ ਕੌਰ ਕੌਰ ਖਾਲਿਸਤਾਨੀ, ਪੰਜਾਬੀ ਅੱਤਵਾਦੀ, ਵੱਖਵਾਦੀ, ਆਪਦੀ ਸਿਕਿਉਰਿਟੀ ਵਧਾਉਣ ਵਾਸਤੇ ਉਹਨੂੰ ਮਾੜਾ ਬੋਲਣਾ ਸ਼ੁਰੂ ਕਰਤਾ। ਤੇ ਪੰਜਾਬ ਸਰਕਾਰ ਨੇ ਉਹਦਾ ਸਾਥ ਦਿੱਤਾ ਤੇ ਪੰਜਾਬ ਸਰਕਾਰ ਨੇ ਐਫ ਆਈ ਆਰ ਦਰਜ ਕੀਤੀ ਤੇ ਮੋਦੀ ਸਾਹਿਬ ਵੀ ਉੱਤੇ ਕੁਝ ਨਹੀਂ ਬੋਲੇ ਅਜੇ ਤੱਕ ਵੀ ਸਿੱਖਾਂ ਨੂੰ ਅੱਤਵਾਦੀ।
ਹਾਲਾਂਕਿ ਹਾਲਾਂਕਿ ਪੂਰੇ ਘਟਨਾਕ੍ਰਮ ਨੂੰ ਲੈ ਕੇ ਕੁਝ ਵੀ ਪਿਕਚਰ ਕਲੀਅਰ ਨਹੀਂ ਹੋਈ ਹੈ, ਥੱਪੜ ਦੀ ਜਿਹੜੀ ਹੈ ਵੀਡੀਓ ਤੱਕ ਸਾਹਮਣੇ ਨਹੀਂ ਆਈ ਹੈ, ਕੀ ਹੋਇਆ ਸੀ ਉਸ ਸੰਬੰਧੀ ਹਲੇ ਕੋਈ ਖੁਲਾਸਾ ਨਹੀਂ ਹੋਇਆ।
ਫਿਰ ਪਰਚਾ ਕਿਉਂ ਦਰਜ ਕੀਤਾ? ਵੀਡੀਓ ਤਾਂ ਕੋਈ ਸਾਹਮਣੇ ਨਹੀਂ ਆਈ, ਪਰਚਾ ਕਿਉਂ ਦਰਜ ਕੀਤਾ ਇਹਨਾਂ ਨੇ?
ਤਾਂ ਕੋਈ ਇਨਫੋਰਮੇਸ਼ਨ ਮਿਲੀ ਹੈ ਕਿ ਕੋਈ ਕੰਪਲੇਨੈਂਟ ਹੋਊਗਾ ਕਿਸੇ ਵੱਲ, ਕਿਸੇ ਕਹਿਣ ਦੇ ਉੱਪਰ ਪਰਚਾ ਦਰਜ ਕੀਤਾ?
ਇਹ ਮੁੱਖ ਮੰਤਰੀ ਸਥਿਤੀ ਮੁੱਖ ਉਹਦੇ ਤੁਹਾਡੇ ਚੈਨਲ ਹੀ ਕਹਿ ਰਹੇ ਨਾ ਕੰਗਣਾ ਰਣੌਤ ਦੇ ਕਹਿਣ ਤੇ ਪਰਚਾ ਦਰਜ ਕੀਤਾ, ਸਾਰੇ ਚੈਨਲ ਬੋਲ ਰਹੇ ਨੇ, ਪਰ ਮੁੱਖ ਮੰਤਰੀ ਕਿਉਂ ਨਹੀਂ ਪੰਜਾਬੀਆਂ ਦੇ ਹੱਕ 'ਚ ਬੋਲਤਾ? ਮੈਂ ਮੁੱਖ ਮੰਤਰੀ ਨੂੰ ਕਹਿੰਦਾ ਵੀ ਤੁਸੀਂ ਬੋਲੋ, ਜੇ ਮੁੱਖ ਮੰਤਰੀ ਚਾਹੁੰਦਾ ਤੇ ਇੱਕ ਘੰਟੇ ਦੇ ਵਿੱਚ ਇਹ ਮਸਲਾ ਜਿਹੜਾ ਹੱਲ ਹੋ ਸਕਦਾ ਸੀ। ਮੁੱਖ ਮੰਤਰੀ ਨੇ ਆਪਣੇ ਆਕਾਵਾਂ ਨੂੰ ਖੁਸ਼ ਕਰਨ ਵਾਸਤੇ ਇਹਨੂੰ ਉੱਤੇ ਕੁੜੀ ਸਾਡੀ ਤੇ ਸਾਡੀ ਭੈਣ ਤੇ ਸ਼ੇਰਨੀ ਤੇ ਪਰਚਾ ਦਰਜ ਕੀਤਾ, ਜਿਹੜਾ ਬਰਦਾਸ਼ਤ ਨਹੀਂ ਕੀਤਾ ਜਾਊਗਾ। ਜਦੋਂ ਵੀ ਕੱਲ੍ਹ ਨੂੰ ਉਹ ਜੇ ਪੰਜਾਬੀਆਂ ਦੇ ਖਿਲਾਫ ਬੋਲੀ, ਜੇ ਪਰਚਾ ਖਾਰਜ ਨਾ ਹੋਇਆ, ਕੰਗਣਾ ਰਣੌਤ ਨੇ ਮਾਫੀ ਨਾ ਮੰਗੀ, ਤੇ ਚੰਡੀਗੜ੍ਹ ਏਅਰਪੋਰਟ ਤੋਂ ਮੰਡੀ ਜਾਂਦੇ ਉਹਦਾ ਘਿਰਾਓ ਕੀਤਾ ਜਾਊਗਾ। ਪੰਜਾਬ ਕਿਸਾਨ ਕਾਂਗਰਸ ਉਹਦਾ ਘਿਰਾਓ।
ਹੁਣ ਹੁਣ ਜਿਸ ਤਰ੍ਹਾਂ ਤੁਸੀਂ ਜ਼ਿਕਰ ਕੀਤਾ ਕੁਲਵਿੰਦਰ ਕੌਰ ਨੂੰ ਸ਼ੇਰਨੀ ਕਹਿ ਕੇ ਤੁਸੀਂ ਸੰਬੋਧਨ ਕਰ ਰਹੇ ਹੋ ਤੇ ਇਸ ਸਮੇਂ ਸੋਸ਼ਲ ਮੀਡੀਆ ਟ੍ਰੈਂਡਿੰਗ ਕਰ ਰਿਹਾ ਕਿ ਹਿਮਾਚਲ ਵਰਸਸ ਪੰਜਾਬ, ਇਸ ਨੂੰ ਲੈ ਕੇ ਤੁਹਾਡਾ ਕੀ ਪੱਖ?
ਇਹ ਤੇ ਵੱਡੇ ਲੀਡਰਾਂ ਕਰਕੇ ਹੋ ਰਿਹਾ। ਜੇ ਮੋਦੀ ਜੀ ਵਿੱਚ ਦਖਲ ਦਿੰਦੇ, bhagwant mann ਦਖਲ ਦਿੰਦਾ, ਇਹ ਮਸਲਾ ਹੱਲ ਹੋ ਜਾਣਾ ਸੀ।
ਪੰਜਾਬ ਵਰਸਸ ਹਿਮਾਚਲ ਕਦੀ ਕੁਝ ਨਹੀਂ ਸੀ ਹੋਣਾ, ਸਾਰੇ ਪਿਆਰ ਨਾਲ ਰਹਿ ਰਹੇ, ਕੁਝ ਨਹੀਂ ਸੀ ਹੋਣਾ। ਇੱਕ ਇੱਕ ਬੰਦੇ ਕਰਕੇ ਅੱਗ ਨਹੀਂ ਲੱਗਣੀ ਚਾਹੀਦੀ। ਕੰਗਣਾ ਰਣੌਤ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਉਹਨੇ ਕੌਰ ਖਾਲਿਸਤਾਨੀ ਅੱਤਵਾਦੀ ਵੱਖਵਾਦੀ ਕਿਹਾ, ਉਹ ਤੇ ਪਰਚਾ ਦਰਜ ਹੋਣਾ ਚਾਹੀਦਾ।
ਹੁਣ ਤੁਸੀਂ ਕਹਿ ਰਹੇ ਹੋ ਕਿ ਸ਼ਬਦਾਂ ਦੇ ਸ਼ਬਦਾਵਲੀ ਜਿਹੜੀ ਮਰਿਆਦਾ ਧਿਆਨ ਨਹੀਂ ਰੱਖਿਆ ਜਾਂਦਾ ਹੈਗਾ, ਤੇ ਹੁਣੀ ਤੁਸੀਂ ਵੀ ਐਲਾਨ ਕੀਤਾ ਹੈ ਕਿ ਉਹਨੂੰ ਜਿਹੜਾ ਕਿ ਮੰਡੀ ਤੱਕ ਨਹੀਂ ਜਾਣ ਦਵੋਗੇ ਕੰਗਣਾ ਰਣੌਤ।
ਜੇ ਸਾਡੇ ਪੰਜਾਬੀਆਂ ਨੂੰ ਸਾਨੂੰ ਅੱਤਵਾਦੀ ਕਹੂਗੀ, ਵੱਖਵਾਦੀ ਕਹੂਗੀ, ਫਿਰ ਅਸੀਂ ਘਿਰਾਓ ਕਰਾਂਗੇ ਉਹਦਾ। ਪੰਜਾਬ ਕਿਸਾਨ ਕਾਂਗਰਸ ਉਹਦਾ ਏਅਰਪੋਰਟ ਤੋਂ ਨਿਕਲਦੇ ਹੀ ਘਿਰਾਓ ਕਰੇਗੀ।
ਤੋਂ ਅੱਗੇ ਜਿਵੇਂ ਕਿ ਹੁਣ ਪਰਿਵਾਰ ਨਾਲ ਤੁਹਾਡਾ ਸੰਪਰਕ ਹੋਇਆ, ਪਰਿਵਾਰ ਦਾ ਕੀ ਕਹਿਣਾ ਪੂਰੇ ਮਸਲੇ ਤੇ? ਖਾਸ ਕਰਕੇ ਇੱਥੇ ਸਵਾਲ ਹੁੰਦਾ ਕਿ ਉਹਦੇ ਬੱਚੇ ਕਿੱਥੇ ਨੇ ਕੁਲਵਿੰਦਰ ਕੌਰ ਦੇ?
ਅਜੇ ਤੱਕ ਪਰਿਵਾਰ ਨੂੰ, ਉਹਨਾਂ ਦੇ ਭਰਾ ਨਾਲ ਮੇਰੀ ਗੱਲ ਹੋਈ, ਪਰਿਵਾਰ ਨੂੰ ਕੁਝ ਨਹੀਂ ਪਤਾ ਬੱਚੇ ਕਿੱਥੇ ਆ, ਉਹ ਕਿੱਥੇ ਆ, ਕੁਝ ਨਹੀਂ ਪਤਾ। ਉਹ ਆਪਣੇ ਜਥੇਬੰਦੀਆਂ ਦੀ ਰਾਹੀਂ ਲੱਗੇ ਆ, ਮੈਂ ਮੇਰੇ ਨਾਲ ਟੱਚ ਨੇ। ਜਿੱਥੇ ਵੀ ਸਾਡੀ ਮਦਦ ਦੀ ਲੋੜ ਪਊ, ਪੰਜਾਬ ਕਿਸਾਨ ਕਾਂਗਰਸ ਉਹਨਾਂ ਦੇ ਨਾਲ ਖੜੇਗੀ।
ਹੁਣ ਜਿਵੇਂ ਕਿ ਇਹ ਮੁੱਦਾ ਹੁਣ ਸੰਸਦ ਦੇ ਵਿੱਚ ਚੁੱਕਿਆ ਜਾਊ ਕਿ congress ਦੇ ਸੰਸਦ ਮੈਂਬਰ ਕੰਗਣਾ ਨੂੰ ਇਸ ਸੰਬੰਧੀ ਸਵਾਲ ਕਰਨ?
ਬਿਲਕੁਲ ਕਰਨਗੇ। ਮੇਰਾ ਭਾਈ ਉੱਥੇ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ ਸੰਸਦ ਬਣ ਕੇ ਗਿਆ, ਮੇਰੀ ਗੱਲ ਵੀ ਹੋਈ ਉਹਨਾਂ ਨਾਲ। ਪ੍ਰਧਾਨ ਜੀ ਨੂੰ ਵੀ ਮੈਂ ਆਪਣੇ ਨੂੰ ਰਾਜਾ ਵੜਿੰਗ ਜੀ ਨੂੰ ਰਿਕੁਐਸਟ ਕਰੂੰਗਾ, ਉਹਨਾਂ ਨੇ ਆਪ ਹੀ ਚੱਕ ਲੈਣਾ ਮੁੱਦਾ, ਉਹਨਾਂ ਨੇ ਚੱਕਣਾ ਹੁਣ ਜਦੋਂ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਇਆ, ਸਵਾਲ ਕਰਨਗੇ।
ਹਾਲਾਂਕਿ ਇਸ ਅੱਜ ਮੀਡੀਆ ਦੇ ਵਿੱਚ ਖਬਰ ਆਈ ਹੈ ਕਿ ਕੁਲਵਿੰਦਰ ਕੌਰ ਕਹਿ ਰਹੀ ਹੈ ਕਿ ਜੇ ਕੁਝ ਗਲਤ ਹੋਇਆ ਤਾਂ ਮੈਂ ਉਸ ਲਈ ਮਾਫੀ ਮੰਗ ਲੈਂਦਾ।
ਉਹ ਬਿਲਕੁਲ ਝੂਠੀ ਹੈ, ਫੇਕ ਆ, ਫੇਕ ਵੀਡੀਓ ਆ।
ਤੇ ਹੁਣ ਅੱਗੇ ਦੀ ਕੀ ਰਣਨੀਤੀ ਰਹਿਣ ਵਾਲੀ, ਕੀ ਮੰਗ ਕਰ ਰਹੇ ਹੋ ਪੂਰੇ ਮਾਮਲੇ?
ਜੋ ਵੀ ਪਰਿਵਾਰ ਜਥੇਬੰਦੀਆਂ ਕਰਨਗੀਆਂ, ਕਿਸਾਨ ਜਥੇਬੰਦੀਆਂ, ਅਸੀਂ ਉਹਨਾਂ ਦੇ ਸਮਰਥਨ ਤੇ ਨਾਲ ਆ।
ਤੇ ਮੰਗ ਕੀ ਕਰ ਰਹੇ ਹੋ ਪੂਰੇ ਮਾਮਲੇ ਦੇ ਵਿੱਚ?
ਪਰਚਾ ਖਾਰਜ ਹੋਣਾ ਚਾਹੀਦਾ ਆ ਤੇ ਕੰਗਣਾ ਰਣੌਤ ਨੂੰ ਮਾਫੀ ਮੰਗਣੀ ਚਾਹੀਦੀ ਹੈ।
ਬਾਕੀ ਪਰਚਾ ਖਾਰਜ ਹੋਵੇ ਅਤੇ ਕੰਗਣਾ ਰਣੌਤ ਇਸ ਮੁੱਦੇ ਦੇ ਉੱਪਰ ਮਾਫੀ ਮੰਗੇ, ਇਹ ਜਿਹੜੀ ਹੈ ਪੰਜਾਬ congress ਕਿਸਾਨ ਜਿਹੜੇ ਹੈਗੇ ਨੇ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦਾ ਇਹ ਵੀ ਕਹਿਣਾ ਕਿ ਜੇਕਰ ਅਜਿਹਾ ਨਾ ਹੋਇਆ ਤਾਂ ਉਹਨਾਂ ਵੱਲੋਂ ਵੱਡੇ ਪੱਧਰ ਤੇ ਸੰਘਰਸ਼ ਕੀਤਾ ਜਾਵੇਗਾ। ਇੱਥੋਂ ਤੱਕ ਕਿ ਉਹਨਾਂ ਇਹ ਵੀ ਗੱਲ ਆਖ ਦਿੱਤੀ ਹੈ ਕਿ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਮੰਡੀ ਜਾਣਾ ਕੰਗਣਾ ਰਣੌਤ ਦਾ ਚੰਡੀਗੜ੍ਹ ਤੋਂ ਉਹ ਔਖਾ ਕਰ ਦੇਣਗੇ, ਰਸਤੇ ਦੇ ਵਿੱਚ ਉਸ ਮੋਰਚਾ ਲਗਾ ਕੇ ਵਿਰੋਧ ਕੀਤਾ ਜਾਵੇਗਾ। ਵਧੇਰੇ ਅਪਡੇਟ ਲਈ ਜੁੜੇ Hamdard ਟੀਵੀ ਨਾਲ, ਕੈਮਰਾ ਪਰਸਨ ਮੋਹਨ ਦੇ ਨਾਲ ਪਰਵਿੰਦਰ, ਚੰਡੀਗੜ੍ਹ।